ਸ਼ਰਾਬ ਦੇ ਤਸਕਰ ਤਸਕਰੀ ਲਈ ਵਕ-ਵਕ ਜੁਗਾਰ ਲਾਉਂਦੇ ਰਹਿੰਦੇ ਹਨ ਅਜਿਹਾ ਹੀ ਜੁਗਾਰ ਇੱਕ ਨਸ਼ਾ ਤਸਕਰ ਵੱਲੋਂ ਲਗਾਇਆ ਗਿਆ ਸੀ ਜਿਸ ਨੇ ਆਇਲ ਟੈਂਕਰ ਦੇ ਵਿੱਚ ਤੈਖਾਨਾ ਬਣਾ ਕੇ ਸ਼ਰਾਬ ਦੀਆਂ ਪੇਟੀਆਂ ਲੁਕਾਈਆਂ ਸਨ ਪਰ ਪੁਲਿਸ ਦੇ ਕਾਬੂ ਆ ਗਿਆ ਥਾਣਾ ਸਦਰ ਪੁਲਿਸ ਨੇ ਇਸ ਟੈਂਕਰ ਵਿੱਚੋਂ 41 ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਜੋ ਚੰਡੀਗੜ੍ਹ ਵਿੱਚ ਵੇਚਣ ਲਈ ਜਾ ਰਹੀਆਂ ਸਨ ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਨੰਬਰ ਲੱਗੇ ਇਸ ਆਇਲ ਟੈਂਕਰ ਨੂੰ ਹੁਸ਼ਿਆਰਪੁਰ ਦੇ ਰਹਿਣ ਵਾਲਾ ਇੱਕ ਡਰਾਈਵਰ ਚਲਾ ਰਿਹਾ ਸੀ ਪਰ ਇਸ ਟੈਂਕਰ ਨੂੰ ਸ਼ਰਾਬ ਤਸਕਰੀ ਲਈ ਵਰਤਿਆ ਜਾ ਰਿਹਾ ਸੀ

ਅਤੇ ਨਸ਼ੀ ਰੋਗथाम ਸਮਬੰਧੀ ਮਹਿੰਚ ਚੱਲ ਰਹੀ ਸੀ ਇਸ ਦੌਰਾਨ ਸਾਡੇ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕ ਨੂੰ ਤਸਕਰੀ ਕੀਤੀ ਜਾ ਰਹੀ ਹੈ ਜਿਸ ਦੇ ਸੰਬੰਧ ਵਿੱਚ ਸਤੋਂ ਸਾਡੇ ਸਰਦਾਰਤ ਸਪੈਸ਼ਲ ਫੋਰਸ ਦੇ ਇਨਸਪੈਕਟਰ ਜਸਵੀਰ ਜੀ ਨੇ ਨਾਕਾ ਬਬਲੀ ਪਾਸ ਤੇ ਲਾਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 48 ਪੇਟੀਆਂ ਸ਼ਰਾਬ ਮਕਦਮਾ ਬਰੰਗ ਹੋਈ ਜਸਤੇ ਖਾਨਸਾ ਦੇ ਵਿੱਚ ਆਖਿਆ ਪ੍ਰੋਜੈਕਟ ਕਰ ਲਈ ਦੀ ਜ ਦੋ ਚੀਨੋ ਟਰੱਕ ਡਰਾਈਵਰ ਨੂੰ ਕਰਤਾ ਕਰ ਲਿਆ ਸਰ ਕਿਹਦਾ ਤਾਂ ਲੱਗੇ ਨਹੀਂ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਨਹੀਂ ਲੱਗਦੀ ਅਜੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਜੇ ਕੋਸ਼ਿਸ਼ ਕਰ ਰਹੇ ਨੇ ਕਿ ਬੈਕਵਰਡ ਤੇ ਫਾਰਵਰਡ ਲੇਖਾ ਇੰਜ ਦੇ ਪਤਾ ਕਰਾਂ ਕਿ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਗਿਆ ਤਰੀਕਾ ਕੀ ਬਣਾਇਆ ਸੀ ਇਹਨੇ ਤਰੀਕਾ ਜਿਹੜਾ 13 ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਣੇ ਬਣਾਏ ਹੋ ਸੀ ਉਹਦੇ ਵਿੱਚ ਬੇਟੀਆਂ ਰੱਖੀਆਂ ਸੀ ਚੰਡੀਗੜ੍ਹ ਤੋਂ ਲੈ ਆਇਆ ਇਹ ਚੰਡੀਗੜ੍ਹ ਮਾਰਕਸ ਸਰਦ ਚੰਡੀਗੜ੍ਹ ਤੋਂ ਆਇਆ ਕਿਹੜਾ ਪਤਾ ਫੜਿਆ ਕਿ ਇਹ ਕਿ बलविंदर सिंग सन ऑफ जसविंदर सिंग हुशियारपुर का रहने वाला है ਸਪਲਾਈ ਕਿੱਥੇ ਕਿੱਥੇ ਕਰਦੇ ਆ ਇਹਦੇ ਕੋ ਪੁੱਛ ਕੇ ਸੇ ਕਰਨੀ ਆ ਕਿ ਕਿਥੋਂ ਲੈ ਆਇਆ ਸੀ ਤੇ ਕਿਥੇ ਨੇ ਸਪਲਾਈ ਕਰੀਦਾ ਟੈਂਕਰਸ ਨੇ ਦਾ ਆਪਣਾ ਸੀ ਜਿਹਨੇ ਕਰਾਇਆ ਕਰਾਈ ਟੈਂਕਰ ਕਰਾਇਆ ਸੀ ਕਰਾਇਆ ਡਰਾਈਵਰ ਜਿਹੜਾ ਟੈਂਕਰ ਸਪੈਸ਼ਲ ਦੇ ਵਾਸਤੇ ਬਣਾ ਕੇ ਸਟਾਫ ਉਸੇ ਵਾਸਤੇ ਸਪੈਸ਼ਲ ਉਸੇ ਵਾਸਤੇ ਬਣਾਇਆ ਉਹ ਤੇ ਖਾਣੇ ਬਣਾਏ ਗਏ ਕਿ ਇਹਨੂੰ 15 ੱਡਾ ਵੀ ਤੇਲ ਲੈ ਕੇ ਜਾ ਰਹੇ ਸਰ ਜਿਹੜਾ ਟੈਂਕਰ ਸੀ ਉਹ ਉਹਦੇ ਖਿਲਾਫ ਮਾਮਲਾ ਰੱਜਣਾ ਚਾਹੀਦਾ ਸਰ ਜੀ ਉਹ ਵੀ ਕਰਨ ਜਾਓ ਇਹਦੇ ਕੋ ਪੁੱਛ ਕਿਸ ਪਰ ਤਾਲ ਕਰਨ ਸਾਰਾ ਕੁਝ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰੱਸ਼ਟ ਕੀਤਾ ਜਾਵੇ ਤੇ ਤੇਲ ਸਪਲਾਈ ਕਰਦਾ ਵੀ ਹੈ ਕਿ ਜਸ ਇਸੇ ਵਾਸਤੇ ਬਣਾਇਆ ਕਿਆ ਜਾ ਸਦਾ ਉਹਨਾਂ ਨੇ ਆ ਉਹਦੇ ਵਿੱਚ ਪਾਰਟਿਸਪੇਸ਼ਨ ਕੀਤੀ ਹੋਈ ਜਿਹੜਾ ਪੂਰੇ ਦਾ ਟਾਈਟਰ ਉਹਦੇ ਵਿੱਚ ਪਾਰਟਿਸਪੇਸ਼ਨ ਕੀਤੀ ਹੋਈ ਸਰ ਇਹ ਨੈਟਵਰਕਾਂ ਜਾਂ ਇਹ ਗਰੂਪ ਹਨ ਕਿੰਨੇ ਮੈਂਬਰ ਇਹ ਸਰ ਕਿਉਂਕਿ ਅੱਜ ਹੁਣ ਅਸੀਂ ਥੋੜੀ ਮੇਂ ਪਹਿਲਾਂ ਫੜਿਆ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਿਆ ਸਾਫ਼ ਤੌਰ ਤੇ ਜ਼ਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮ ਲਈ ਬਣਾਏ ਕਰਦੇ ਹੁਣ ਤੇ ਆਇਆ ਕੋਈ ਸਾਹਮਣੇ ਕਿ ਪਹਿਲੇ ਕੁਝ ਕੀਤਾ ਨਹੀਂ ਨਾ ਜੇ ਤੁਸੀਂ ਬ੍ਰੀਕਿੰਗ ਪਰੋਸਕਸ਼ ਨਹੀਂ ਕੀਤੀ ਬ੍ਰੀਕਿੰਗ ਪਰੋਸਕਸ਼ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਜਿਹਾ ਦੇ ਰਹੇ ਹੋ ਰਹਿਣ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਕਿੱਥੋਂ ਦਾ ਹੈ